ਫੌਜ 'ਚ ਭਰਤੀ ਹੋਏ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ 57 ਫੀਲਡ ਦਾ ਗੰਨਰ ਹਾਂ ਆਰਟੀ ਦਾ, ਤੇ ਮੇਰਾ ਫੌਜ ਦਾ ਤਜਰਬਾ ਸਿਰਫ 5 ਸਾਲ, ਪਰ ਇੱਥੋਂ ਦੇ ਸਿਸਟਮ ਦਾ ਤਜਰਬਾ 35 ਸਾਲ। ਮੈਡਮ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅੱਜ ਤੁਹਾਡੇ ਪੁੱਤ ਤੇ ਚੋਟ ਲੱਗੀ, ਤੁਹਾਡੇ ਹਸਬੈਂਡ ਤੇ ਚੋਟ ਲੱਗੀ, ਇਹ ਚੋਟਾਂ ਪਹਿਲਾਂ ਵੀ ਲੱਗ ਰਹੀਆਂ ਨੇ, ਪਰ ਆਪਾਂ ਇਕੱਠੇ ਨਹੀਂ ਹੋਏ। ਇਹ ਤਾਂ ਮਤ ਸੋਚੋ ਵੀ ਅੱਜ ਕਰਨਲ ਸਾਹਿਬ ਤੇ ਇਕੱਲਿਆਂ ਤੇ ਕਿਤੇ ਹਮਲਾ ਹੋਇਆ। ਔਰ ਸਾਡੇ ਜਵਾਨਾਂ ਤੇ, ਮੈਂ ਦੇਖ ਲਾਂ 35 ਸਾਲ ਦਾ ਇੱਥੇ ਕੀ ਥਾਣਿਆਂ 'ਚ ਹੁੰਦਾ ਹੈ, ਕੀ ਤਹਿਸੀਲਾਂ 'ਚ ਇਹਨਾਂ ਫੌਜੀਆਂ ਨਾਲ ਵਾਪਰਦਾ ਹੈ, ਕੀ ਕਿਤੇ ਦਫ਼ਤਰਾਂ 'ਚ ਵਾਪਰਦਾ ਹੈ, ਅਸੀਂ ਇਕੱਠੇ ਨਹੀਂ ਹੋਏ। ਹਾਂ, ਮੈਂ ਇੱਕ ਬੇਨਤੀ ਕਰਦਾ, ਇਹ ਕਰਨਲ ਸਾਹਿਬ ਦੀ ਕੁਰਬਾਨੀ, ਇਹ ਕੁਰਬਾਨੀ ਆ, ਇਸ ਕੁਰਬਾਨੀ ਨੇ ਅੱਜ ਦਰੀਆਂ ਤੇ ਮੇਮਾਂ ਬਿਠਾਤੀਆਂ। ਪਹਿਲਾਂ ਸਾਡੇ ਜਵਾਨਾਂ ਵਾਸਤੇ ਕਦੇ ਕੋਈ ਨਹੀਂ ਆਇਆ, ਅਸੀਂ ਭਾਵੇਂ ਇਕੱਠੇ ਹੋਏ ਹੋਈਏ। ਹਾਂ, ਠੀਕ ਹੈ, ਕਰਨਲ ਸਾਹਿਬ ਦੀ ਕੁਰਬਾਨੀ ਨੇ ਅੱਜ ਸਾਨੂੰ ਸਾਰਿਆਂ ਨੂੰ ਸਟੇਜ ਤੇ ਲੈ ਆਂਦਾ, ਦਰੀ ਤੇ ਲੈ ਆਂਦਾ। ਪਹਿਲਾਂ ਕਦੇ ਲੋਕ ਸਾਡੇ ਨਾਲ ਇਕੱਠੇ ਨਹੀਂ ਹੋਏ। ਪਰ ਮੈਂ ਇੱਕ ਬੇਨਤੀ ਇਹ ਵੀ ਦੱਸ ਦੇਣੀ ਚਾਹੁੰਦਾ, ਕੀ ਫੜਾਂ ਮਾਰਦੇ ਲੋਕੋ ਅਸੀਂ, ਉਹ 6 ਦਿਨ ਹੋ ਗਏ ਸਾਤੋਂ FIR ਦਰਜ ਨਹੀਂ ਹੋਈ। ਗੱਲਾਂ ਮਾਰਦੇ ਹਾਂ ਅਸੀਂ। ਇਹ ਸਾਨੂੰ ਉਸੇ ਦਿਨ ਸੜਕਾਂ ਤੇ ਨਿਕਲਣਾ ਚਾਹੀਦਾ ਸੀ। ਮੈਨਾਂ ਤਜਰਬਾ ਹੈ, ਉਹ ਮੇਰੇ ਅੰਦਰ ਵੀ ਫੌਜੀਆਂ ਦਾ ਖੂਨ ਸੀ। ਮੈਂ ਇੱਕ ਪਟਵਾਰੀ ਹੁੰਦੇ ਹੋਇਆਂ ਇੱਥੇ ਦੇ ਇੱਕ SSP ਨਾਲ ਪੰਗਾ ਲੈ ਲਿਆ, ਸ਼ਿਵ ਕੁਮਾਰ ਸ਼ਰਮੇ ਨਾਲ। ਉਹ ਕਹਿੰਦੇ ਬੜਾ ਏਕੜ ਕਾਨ ਆ। ਮੈਂ ਕਿਹਾ ਮੇਰੇ ਕੋਲ ਫਰਦ ਲੈਣ ਆ ਰਿਹਾ ਤੇ ਮੈਂ ਕਲਗੀਧਰ ਪਾਤਸ਼ਾਹ ਦਾ ਲੈ ਕੇ ਨਾਂ, ਮੈਂ ਕਿਹਾ ਪੁੱਤ ਮੇਰੇ ਤੋਂ ਮੈਂ ਅੱਜ ਫੀਸ ਲਊਂ। ਉਹਦਾ ਇਹ ਸੀ, ਲੋਕ ਉਹਦੇ ਘਰੇ ਫਰਦਾਂ ਲੈ ਕੇ ਆਉਂਦੇ ਸੀ, ਉਹ ਰਜਿਸਟਰੀਆਂ ਦੇ ਸਟਾਂਪ ਵੀ ਸਾਡੇ ਤਹਿਸੀਲਦਾਰ ਪੱਲਿਓਂ ਲਾਉਂਦੇ ਸੀ। ਪਰ ਮੈਂ ਕਿਹਾ ਮੇਰੇ ਕੋਲੇ ਆਉਣ ਦੇ, ਮੈਂ ਇੱਕ ਫੌਜੀ ਹਾਂ। ਮੈਂ ਉਹ ਤੋਂ 20 ਰੁਪਏ ਲੈ ਲਏ। 20 ਰੁਪਏ ਤਾਂ ਦੇ ਗਿਆ, ਪਰ ਸੱਤ ਵੱਟ ਖਾ ਗਿਆ। ਦੂਜੇ ਦਿਨ ਬੁਲਾ ਕੇ ਪਤਾ ਮੈਨੂੰ ਕੀ ਕਹਿੰਦਾ? ਕਹਿੰਦਾ ਮੈਂ ਉਹ ਪੁਲਿਸ ਅਫਸਰ ਹਾਂ, ਕਹਿੰਦਾ ਜਿਹਨੇ 500 ਸਿੱਖ ਮੁੰਡਾ ਮਾਰਿਆ। ਉਹ ਤੇਰੀ, ਕਹਿੰਦਾ, ਜੁਰਤ ਕਿਵੇਂ ਪੈ ਗਈ, ਤੂੰ ਮੇਰੇ ਤੋਂ 20 ਰੁਪਏ ਲੈ ਗਿਆ? ਮੈਂ ਕਿਹਾ ਮੇਰੀ ਸੁਣ ਲੈ ਗੱਲ ਓ ਸ਼ਿਵ ਕੁਮਾਰਾ, ਮੈਂ ਵੀ ਇੱਕ ਸੈਨਿਕ ਹਾਂ, ਆ 3000 ਏਕੜ ਦਾ ਪਟਵਾਰੀ ਮੈਨੂੰ ਪਰਮਾਤਮਾ ਨੇ ਬਣਾਇਆ, ਮੇਰੇ ਨਾਲੋਂ ਬਹੁਤ ਪੜ੍ਹੀ ਲਿਖੀ ਦੁਨੀਆ ਫਿਰਦੀ ਹੈ। ਜੇ ਇਸ 3000 ਏਕੜ ਦੀ ਫਰਦ, ਉਹ ਤੂੰ ਕਿਹੜੇ ਬਾਗ ਦੀ ਮੂਲੀ ਹੈ? ਜੇ ਬਰਾਕ ਓਬਾਮਾ ਉਸ ਸਮੇਂ USA ਦਾ ਰਾਸ਼ਟਰਪਤੀ ਸੀ, ਜੇ ਉਹ ਵੀ ਫਰਦ ਲੈਣ ਆ ਗਿਆ, ਆ ਫੌਜੀ 20 ਰੁਪਏ ਉਹ ਤੋਂ ਵੀ ਲਊਗਾ, ਤੂੰ ਕਿਹੜੇ ਬਾਗ ਦੀ ਮੂਲੀ ਹੈ? ਔਰ ਮੈਨੂੰ ਕਹਿੰਦਾ ਤਿਆਰ ਰਹੀਂ, ਜਾਂ ਤੇਰਾ ਐਨਕਾਊਂਟਰ ਹੋਊਗਾ ਜਾਂ ਤੈਨੂੰ ਕਿਸੇ ਕੇਸ 'ਚ ਠੋਕੂੰਗਾ। ਫੇਰ ਸੁਮੇਧ ਸੈਣੀ ਦੇ ਨਾਲ ਰਲ ਕੇ ਮੈਨੂੰ 2.5 ਕਰੋੜ ਦੇ ਚੌਲਾਂ 'ਚ ਫਸਾਇਆ। ਇਹ YouTube ਤੇ ਸਾਰਾ ਕੁਝ ਪਿਆ, ਮੈਂ ਲੰਮਾ ਨਹੀਂ ਲੈ ਕੇ ਜਾਂਦਾ। ਔਰ ਮੈਨੂੰ ਮਾਰਨ ਵਾਸਤੇ ਪੰਜ SSP ਇਕੱਠੇ ਹੋਏ ਮੈਨੂੰ ਮਾਰਨ ਵਾਸਤੇ। ਜਦੋਂ ਮੈਨੂੰ ਰਾਤ ਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਮੇਰਾ ਐਨਕਾਊਂਟਰ ਕਰਨਾ, ਤਾਂ ਮੈਨੂੰ ਸਾਡੀ ਪਟਵਾਰ ਯੂਨੀਅਨ ਦਾ ਪ੍ਰਧਾਨ ਮਿਲਣ ਆਇਆ ਸਵੇਰੇ, ਦੋ ਡੀਐਸਪੀ, ਚਾਰ ਇੰਸਪੈਕਟਰ ਮੈਨੂੰ ਧੁੱਪ 'ਚ ਲਈ ਬੈਠੇ ਸੀ। ਉਹਨਾਂ ਦੇ ਚਿੱਤ ਚੇਤੇ ਨਹੀਂ ਸੀ, ਉਹਨਾਂ ਦੇ ਦਿਮਾਗ 'ਚ ਇੱਕ ਪਟਵਾਰੀ ਘੁੰਮ ਰਿਹਾ ਸੀ, ਪਰ ਸੈਨਿਕ ਉਹਨਾਂ ਦੇ ਯਾਦ ਨਹੀਂ ਸੀ। ਉਹ ਮੈਨੂੰ ਕਹਿੰਦਾ, "ਪ੍ਰਧਾਨ ਜੀ, ਕੀ ਹੁਕਮ ਹੈ?" ਮੈਂ ਕਿਹਾ, "ਇਹ ਮੇਰਾ ਐਨਕਾਊਂਟਰ ਕਰਨਗੇ, ਤੂੰ ਇੱਕੋ ਕੰਮ ਕਰ, ਪੈਟਰੋਲ ਦੀ ਪੀਪੀ ਲਿਆ, ਸਾਲੇ ਬਨਾਰਸੀ ਦਾਸ ਨੂੰ ਮੈਂ ਉਹਦੇ ਨੂੰ ਫੂਕ ਦੇਣਾ, ਆਪਾਂ ਜੰਗ ਜਿੱਤ ਜਾਂਗੇ, ਨਹੀਂ ਇਹ ਚੌਲਾਂ ਦੇ ਕੇਸ 'ਚ ਫਸਾਉਣਗੇ।" ਔਰ ਮੈਨੂੰ ਚੌਲਾਂ ਦੇ 2.5 ਕਰੋੜ 'ਚ ਫਸਾਇਆ ਸੁਮੇਧ ਸੈਣੀ ਨੇ। ਔਰ ਜਦੋਂ ਪਤਾ ਲੱਗ ਗਿਆ, ਮੈਂ ਸਟੈਂਡ ਲੈ ਗਿਆ। ਮੈਂ ਸਟੈਂਡ ਦੀ ਗੱਲ ਕਰਦਾ ਦੋਸਤੋ, ਜਦੋਂ ਚਰਨ ਸਿੰਘ ਬਰਾੜ ਐਸਐਸਪੀ ਔਰ ਤਹਿਸੀਲਦਾਰ ਬੈਣੀਪਾਲ ਮੈਨੂੰ ਜੇਲ੍ਹ ਚੋਂ ਕੱਢਣ ਗਿਆ, ਤਾਂ ਮੈਂ ਇੱਕੋ ਗੱਲ ਕਹੀ, ਸੁਮੇਧ ਸੈਣੀ ਕਹਿੰਦਾ ਜੀ ਸਾਹਿਬ ਨਾਲ ਗੱਲ ਕਰ ਲਓ। ਮੈਂ ਕਿਹਾ ਖਬਰਦਾਰ, ਸਾਹਿਬ ਹੋਊਗਾ ਤੇਰਾ, ਮੇਰਾ ਤਾਂ ਉਹ ਲੱਗਦਾ ਜੋ ਪੰਜਾਬੀ ਕਹਿੰਦੇ ਆ, ਉਹ ਸਮਝ ਗਏ ਹੋਵੋਗੇ ਤੁਸੀਂ। ਮੈਂ ਗੱਲ ਨਹੀਂ ਕਰਨੀ ਉਹਦੇ ਨਾਲ। ਔਰ ਡਰ ਗਿਆ, ਦਹਿਲ ਗਿਆ ਸੁਮੇਧ ਸੈਣੀ ਵੀ ਇਹੋ ਜਿਹਾ ਕਿਹੜਾ ਮਾਈ ਦਾ ਲਾਲ ਪੈਦਾ ਹੋ ਗਿਆ ਓਏ, ਜਿਹੜਾ ਸੁਮੇਧ ਸੈਣੀ ਨਾਲ ਨਹੀਂ ਗੱਲ ਕਰ ਰਿਹਾ। ਤੇ ਮੈਂ ਗੱਲ ਨਹੀਂ ਕੀਤੀ। ਉਦੋਂ ਬਾਅਦ ਏਡੀਜੀਪੀ ਨੇ, ਡੀਜੀਪੀ ਨੇ ਅੱਜ ਕੱਲ੍ਹ ਸਰਦਾਰ ਕੁਲਦੀਪ ਸਿੰਘ, ਉਹਨਾਂ ਦਾ ਮੈਨੂੰ ਫੋਨ ਆਇਆ ਵੀ ਡੀਜੀਪੀ ਸਾਹਿਬ ਤੈਨੂੰ ਮਿਲਣਾ ਚਾਹੁੰਦੇ ਨੇ ਯਾਰ, ਤੂੰ ਸਵੇਰੇ ਆ ਜਾ। ਮੈਂ ਬਿਲਕੁਲ ਨਹੀਂ ਆਉਂਦਾ, ਮੈਂ ਦੇਣਾ ਉਹਦਾ ਕੁਛ, ਮੈਂ ਆਉਂਗਾ? ਮੈਂ ਨਹੀਂ ਆਉਣਾ ਉਹਦੇ ਕੋਲੇ, ਮੈਂ ਜੰਗ ਲੜੂੰਗਾ। ਔਰ ਭਰਾਵੋ, ਮੈਂ 13 ਸਾਲ ਦਾ ਜੰਗ ਲੜ ਰਿਹਾ, 13 ਸਾਲ ਦਾ। ਅੱਜ ਠੀਕ ਆ, ਮੈਡਮ ਕਰਨਲ ਬਾਠ ਸਾਹਿਬ ਦੀ ਮੈਡਮ ਪੜ੍ਹੀ ਲਿਖੀ ਸੀ, ਉਹ ਸਾਡੀਆਂ 99% ਦੀਆਂ ਜਨਾਨੀਆਂ ਇਹ ਕੰਮ ਨਹੀਂ ਕਰ ਸਕਦੀਆਂ ਜੋ ਮੈਡਮ ਬਾਠ ਕਰ ਗਈ। ਪਰ ਮੈਂ 13 ਸਾਲ ਦਾ ਲੜ ਰਿਹਾ, ਤੁਸੀਂ ਚੌੜੇ ਨਾ ਹੋ ਜਾਓ ਕਿਤੇ ਆਈਏਐਸ ਨੂੰ ਇਨਕੁਆਇਰੀ ਲਾਤੀ। ਮੈਂ 35 ਸਾਲਾਂ ਦਾ ਇਹਨਾਂ ਆਈਏਐਸਾਂ ਦੇ ਨਾਲ ਨਿਬੜ ਰਿਹਾ। ਮੇਰੀ ਦੋਸਤਾ, ਕੋਈ ਗੱਲ ਨਹੀਂ, ਸਾਰਿਆਂ ਨੂੰ ਚੰਗਾ ਲੱਗ ਰਿਹਾ, 2 ਮਿੰਟ ਲੈ ਲੈਣ ਮੈਨੂੰ। ਇਹ ਆਈਏਐਸ ਅਫਸਰਾਂ ਦਾ ਮੈਂ ਤੁਹਾਨੂੰ ਦੱਸ ਦਿੰਦਾ ਕਿਰਦਾਰ। ਇਹ ਆਈਏਐਸ ਅਫਸਰ ਭਰਾਵੋ ਇਹਨਾਂ ਤੋਂ ਡਰਦੇ ਨਹੀਂ। ਮੈਂ ਪੰਜਾਬ ਦੇ ਚੀਫ ਸੈਕਟਰੀ ਤੇ ਵਿੱਤ ਕਮਿਸ਼ਨਰ ਮਾਲ ਨੂੰ ਕਹਿ ਕੇ ਕਿਹਾ ਵੀ ਸਾਡੇ ਨਾਲ ਧੱਕੇ ਹੁੰਦੇ ਨੇ, ਪੁਲਿਸ ਧੱਕੇਸ਼ਾਹੀ ਕਰ ਰਹੀ ਹੈ। ਕਿ ਮੈਂ ਪੰਜਾਬ ਦਾ ਪ੍ਰਧਾਨ ਸੀ ਇੱਕ ਸੈਨਿਕ, ਮੈਂ ਕਿਹਾ ਸਾਡੀ ਮੀਟਿੰਗਾਂ ਕਰੋ ਸਾਂਝੀਆਂ ਐਸਐਸਪੀ ਤੇ ਡੀਸੀਆਂ ਨੇ। ਮੈਂ ਹੁਣ ਤੁਹਾਨੂੰ ਦੱਸਣ ਲੱਗਿਆ ਇਹ ਤੇ ਹੋ ਕੀ ਰਿਹਾ। ਐਸਐਸਪੀ ਡੀਸੀਆਂ ਨੇ ਡੇਟ ਦੇਤੀ ਵੀ ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਜਾਂ ਪਟਿਆਲੇ ਦੇ ਡੀਸੀ ਦੀ ਇੰਨੀ ਤਰੀਕ ਨੂੰ ਐਸਐਸਪੀ ਨਾਲ ਤੇ ਪਟਵਾਰੀਆਂ ਨਾਲ ਮੀਟਿੰਗ ਹੋਣੀ ਹੈ। ਤਾਂ ਦੋਸਤੋ, ਐਸਐਸਪੀ ਡੀਸੀ ਦੇ ਬੁਲਾਏ ਨਹੀਂ ਆਉਂਦੇ। ਤੁਸੀਂ ਜਿੰਨਾ ਮਰਜ਼ੀ ਧੰਨਵਾਦ ਕਰੀ ਜਾਓ ਮੈਡਮ ਯਾਦਵ ਦਾ, ਮੈਂ ਗਰੰਟੀ ਦੇਣਾ, ਮੈਂ ਅੱਖੀਂ ਦੇਖੇ, ਐਸਐਸਪੀ ਦਫ਼ਤਰ ਨਹੀਂ ਆਉਂਦਾ ਡੀਸੀ ਦੇ, ਡੀਐਸਪੀ ਨੂੰ ਭੇਜ ਦਿੰਦਾ ਹੈ। ਉਹ ਇੱਥੇ ਤੱਕ ਨੇ। ਤੁਸੀਂ ਕਿਹੜੇ ਆਈਏਐਸ ਦੀ ਗੱਲ ਕਰਦੇ ਹੋ ਬਾਈ? ਆਈਏਐਸ ਤੋਂ ਇਨਸਾਫ ਮਿਲ ਜੂ? ਮੈਡਮ ਜੀ, ਚੌੜੇ ਨਾ ਹੋਇਓ ਕੋਈ ਵੀ, ਵੀ ਸਾਡੀ ਐਫਆਈਆਰ ਦਰਜ ਹੋ ਗਈ। ਉਹ ਕੱਖ ਨਹੀਂ ਇਸ ਐਫਆਈਆਰ 'ਚ। ਮੈਂ ਪੰਜ ਐਸਐਸਪੀਆਂ ਤੇ, ਇੱਕ ਐਸਪੀ ਤੇ ਇੱਕ ਇੰਸਪੈਕਟਰ ਤੇ ਐਫਆਈਆਰ ਦਰਜ ਕਰਾਈ। ਕਾਹਨ ਸਿੰਘ ਪੰਨੂ ਆਈਏਐਸ ਦੀ ਇਨਕੁਆਇਰੀ ਨਾਲ ਦਰਜ ਹੋਈ। ਇੱਕ ਐਸਪੀ ਨੇ ਕਾਹਨ ਸਿੰਘ ਪੰਨੂ ਦੀ ਇਨਕੁਆਇਰੀ ਪਾ ਕੇ ਕੂੜਦਾਨ ਚ ਮਾਰੀ, ਸਾਰਿਆਂ ਨੂੰ ਕਲੀਨ ਚਿੱਟ ਦੇਤੀ। ਠੀਕ ਆ, ਉਸ ਤੋਂ ਬਾਅਦ ਮੈਂ 5 ਸਾਲ ਫੇਰ ਲੜਦਾ ਰਿਹਾ। ਮੈਂ ਕੈਪਟਨ ਅਮਰਿੰਦਰ ਸਿੰਘ ਨੂੰ ਮਿਲਿਆ, ਮੈਂ ਕਿਹਾ ਤੁਸੀਂ ਵੀ ਸੈਨਿਕ ਹੋ, ਮੈਂ ਵੀ ਸੈਨਿਕ ਹਾਂ। ਦੁਬਾਰੇ ਉਹਦੀ ਫਰਦਰ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਸਾਰੇ ਉਹ ਦੁਬਾਰੇ ਮੁੜ ਕੇ ਪਰਚੇ 'ਚ ਪਾਏ। ਪਰ 3 ਸਾਲ ਦਾ ਝੰਡਾ, ਉਹ ਸਾਡੀ ਮਿਲਣ ਦਾ ਟਾਈਮ ਨਹੀਂ ਦੇ ਰਹੇ। FIR 13 ਸਾਲ ਹੋ ਗਏ, ਅਜੇ ਤੱਕ ਚਲਾਨ ਪੇਸ਼ ਨਹੀਂ ਹੋਇਆ। ਤੁਸੀਂ ਕਿਹੜੇ ਇਨਸਾਫ ਦੀ ਗੱਲਾਂ ਕਰ ਰਹੇ ਹੋ ਇੱਥੋਂ? ਪਰ ਮੈਂ ਸਵਾ ਲੱਖ ਸੇ ਇੱਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਲੜ ਰਿਹਾ ਜਿੰਨਾ ਚਿਰ ਮੇਰੇ 'ਚ ਆਖਰੀ ਸਾਹ ਨੇ। ਇਹ ਕੋਈ ਗੱਲ ਨਹੀਂ, ਜੇ ਹੁਣ ਮੈਂ ਕੱਲਾ ਲੜ ਰਿਹਾ ਸੀ, ਉਹ ਹੁਣ ਜੇ ਤੁਸੀਂ ਮੇਰੇ ਨਾਲ ਇੰਨੇ ਖੜ ਗਏ, ਭਗਵੰਤ ਮਾਨ ਦਾ ਆਪਾਂ ਤਖਤਾ ਪਲਟ ਦਿਆਂਗੇ। ਇਹ FIR ਵਾਲੀ ਤਾਂ ਕਿਹੜੀ ਗੱਲ ਹੈਗੀ ਆ? ਪਰ ਤੁਸੀਂ ਇਕੱਠੇ ਰਹੋ। ਹੁਣ ਮੈਂ ਤੁਹਾਡੇ ਏਕੇ ਦੇ ਵਿੱਚ ਦੋ ਜੈਕਾਰੇ ਛੱਡੂੰਗਾ, ਉਹਦਾ ਜਵਾਬ ਜੈਕਾਰਿਆਂ ਦੀ ਗੂੰਜ ਚ ਦੇਣਾ। ਬੋਲੇ ਸੋ ਨਿਹਾਲ! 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 ਧੰਨਵਾਦ ਜੀ।